ਦੂਜੀ ਗੱਲ ਜਿਹਦੇ ਨਾਲ ਵੈਰੀ ਸਾਡੀਆਂ ਜ਼ਿੰਦਗੀਆਂ 'ਚ ਪ੍ਰਵੇਸ਼ ਕਰਦਾ, ਉਹ ਹੈ ਵਿਭਚਾਰ। ਵਿਭਚਾਰ, ਜਦੋਂ ਲੋਕ ਗਲਤ ਕੰਮ ਕਰਦੇ ਨੇ, ਗਲਤ ਸਬੰਧ ਬਣਾਉਂਦੇ ਨੇ, ਇਹ ਬਹੁਤ ਡੇਂਜਰਸ ਹੈ। ਪਹਿਲਾ ਕੁਰਿੰਥੀਆਂ 6:18 ਦੇ ਵਿੱਚ ਲਿਖਿਆ, ਵਿਭਚਾਰ ਤੋਂ ਭੱਜੋ। ਹਰ ਦੂਜਾ ਪਾਪ ਜੋ ਇੱਕ ਵਿਅਕਤੀ ਕਰਦਾ ਏ, ਉਹ ਸਰੀਰ ਤੋਂ ਬਾਹਰ ਹੁੰਦਾ ਏ। ਹਾਲੇਲੂਇਆ। ਪਰ ਜੋ ਵਿਅਕਤੀ ਵਿਭਚਾਰ ਕਰਦਾ, ਉਹ ਆਪਣੇ ਸਰੀਰ ਦੇ ਵਿਰੁੱਧ ਪਾਪ ਕਰਦਾ ਹੈ। ਬਹੁਤ ਡੇਂਜਰਸ ਇਹ ਵਾਲਾ ਪਾਪ। ਜਿਹੜੇ ਲੋਕ ਇਹ ਪਾਪ ਦੇ ਵਿੱਚ ਪਏ ਹੋਏ ਨੇ, ਮੈਂ ਤੁਹਾਨੂੰ ਦੱਸਦਾ, ਇਹਨਾਂ ਦੀਆਂ ਜ਼ਿੰਦਗੀਆਂ 'ਚ ਬਦਰੂਆਂ ਏਦਾਂ ਕੰਮ ਕਰਦੀਆਂ ਨੇ ਕਿ ਇਹਨਾਂ ਨੂੰ ਸਮਝ ਨਹੀਂ ਆਉਂਦੀ ਆ ਕੀ ਹੋਈ ਜਾਂਦਾ। ਕਿਉਂਕਿ ਤੁਸੀਂ ਕੇਵਲ ਆਪਣੀ ਪਤਨੀ ਨੂੰ ਧੋਖਾ ਨਹੀਂ ਦੇ ਰਹੇ, ਕੇਵਲ ਆਪਣੇ ਪਤੀ ਨੂੰ ਧੋਖਾ ਨਹੀਂ ਦੇ ਰਹੇ, ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ। ਕਿਉਂਕਿ ਬਾਈਬਲ 'ਚ ਲਿਖਿਆ, ਜਦੋਂ ਮੈਰਿਜ ਹੋ ਜਾਂਦੀ ਏ, ਇਨਸਾਨ ਦੋ ਸਰੀਰ ਨਹੀਂ ਆ, ਇੱਕ ਸਰੀਰ ਬਣ ਜਾਂਦਾ। ਹਾਲੇਲੂਇਆ। ਤੇ ਜਿਹੜਾ ਲੋਕ ਵਿਭਚਾਰ ਦੇ ਪਾਪ 'ਚ ਜਿਹੜੇ ਲੋਕ ਡਿੱਗਦੇ ਨੇ, ਇਹਨਾਂ ਦੀਆਂ ਜ਼ਿੰਦਗੀਆਂ 'ਚ ਬਦਰੂਆਂ ਵੜ ਜਾਂਦੀਆਂ ਨੇ। ਹਾਲੇਲੂਇਆ। ਪਰਮੇਸ਼ਰ ਇਹਨੂੰ ਪਸੰਦ ਨਹੀਂ ਕਰਦਾ। ਦੋ ਪਾਪ ਨੇ ਜਿਨ੍ਹਾਂ ਨੂੰ ਪਰਮੇਸ਼ਰ ਬਿਲਕੁਲ ਸਹਾਰ ਨਹੀਂ ਸਕਦਾ। ਖੈਰ, ਉਹ ਕਿਸੇ ਵੀ ਪਾਪ ਨੂੰ ਸਹਾਰ ਨਹੀਂ ਸਕਦਾ, ਪਰ ਦੋਵਾਂ ਦੀ ਕੈਟੇਗਰੀ ਏ। ਇੱਕ ਏ ਮੂਰਤੀ ਪੂਜਾ, ਜਦੋਂ ਪਰਮੇਸ਼ਵਰ ਦਾ ਅਸੀਂ ਰੂਪ ਕਿਸੇ ਪੱਥਰ 'ਚ ਬਦਲ ਦਿੰਨੇ ਆ, ਪਰਮੇਸ਼ਰ ਸਹਾਰ ਨਹੀਂ ਸਕਦਾ। ਉਹ ਕਹਿੰਦਾ, ਮੈਂ ਐਡਾ ਵੱਡਾ ਪਰਮੇਸ਼ਰ, ਤੁਸੀਂ ਮੈਨੂੰ ਕਿਹੋ ਜਿਹਾ ਬਣਾਤਾ। ਤੇ ਦੂਜੀ ਗੱਲ ਵਿਭਚਾਰ। ਇਹ ਦੋਵੇਂ ਗੱਲਾਂ ਦਸਾਂ ਹੁਕਮਾਂ 'ਚ ਲਿਖੀਆਂ ਹੋਈਆਂ। ਕਹਿੰਦਾ ਇਹ ਕੰਮ ਨਾ ਕਰੀਂ। ਜਿਹੜਾ ਇਹ ਬੰਦਾ ਕੰਮ ਕਰਦਾ, ਜਿਹੜੀ ਭੈਣ ਇਹਨਾਂ ਕੰਮਾਂ 'ਚ ਪਈ ਹੋਈ ਏ, ਮੇਰੀ ਤੁਹਾਡੇ ਅੱਗੇ ਬੇਨਤੀ ਏ, ਇਹਨਾਂ 'ਚੋਂ ਬਾਹਰ ਆ ਜਾਓ, ਨਹੀਂ ਤੇ ਬਦਰੂਆਂ ਤੁਹਾਡੇ ਘਰਾਂ ਦੇ ਵਿੱਚ ਵੜਨਾ ਬੰਦ ਨਹੀਂ ਕਰਨਗੀਆਂ। ਤੁਸੀਂ ਜਿੰਨੀਆਂ ਮਰਜ਼ੀ ਚਰਚਾਂ ਬਦਲ ਲਓ, ਜਿੰਨੀਆਂ ਮਰਜ਼ੀ ਫਾਇਰ ਪ੍ਰੇਅਰਸ ਕਰ ਲਓ, ਜਿੰਨੇ ਮਰਜ਼ੀ 25-25 ਹਜ਼ਾਰ ਦੀਆਂ ਚੰਦੇ ਦੀਆਂ ਰਸੀਦਾਂ ਕਟਾ ਕੇ ਹੱਥ ਸਿਰ ਤੇ ਰਖਵਾ ਕੇ ਦੁਆਵਾਂ ਕਰਾ ਲਓ, ਤੁਸੀਂ ਬਚੋਗੇ ਨਹੀਂ। ਤੁਹਾਨੂੰ ਤੌਬਾ ਕਰਨੀ ਪਊਗੀ, ਪ੍ਰਭੂ ਵੱਲ ਮੁੜਨਾ ਹੀ ਪਊਗਾ, ਪ੍ਰਭੂ ਅੱਗੇ ਗੋਡੇ ਟੇਕਣੇ ਪੈਣੇ ਆ ਤੇ ਉਹਨੂੰ ਆ ਕੇ ਕਹਿਣਾ ਹੀ ਪੈਣਾ ਵਾ ਕਿ ਪਰਮੇਸ਼ਰ ਮੈਨੂੰ ਮਾਫ ਕਰ ਦੇ, ਮੈਂ ਤੌਬਾ ਕਰਦਾ। ਤੇ ਮੇਰਾ ਪ੍ਰਭੂ ਐਡਾ ਵੱਡਾ ਏ, ਇੱਕ ਵਾਰੀ ਤੁਸੀਂ ਆਪਣੇ ਮੂੰਹ ਚੋਂ ਬੋਲਤਾ ਕਿ ਪ੍ਰਭੂ ਮੈਂ ਤੌਬਾ ਕਰਦਾ, ਮੈਂ ਮੁੜਦਾ, ਮੈਂ ਅੱਜ ਤੋਂ ਬਾਅਦ ਚ ਇਹ ਕੰਮ ਨਹੀਂ ਕਰਾਂਗਾ, ਪ੍ਰਭੂ ਤੁਹਾਡੇ ਵਿਰੋਧ ਜਿਹੜਾ ਪਾਪ ਦੀ ਉਹ ਲਿਖਤ ਹੁੰਦੀ ਏ, ਉਹਨੂੰ ਫਾੜ ਕੇ ਸੁੱਟ ਦਿੰਦਾ ਏ, ਮੁੜ ਕਦੇ ਯਾਦ ਨਹੀਂ ਕਰਦਾ। ਹਾਲੇਲੂਇਆ। ਅੱਜ ਦੇ ਦਿਨ ਚ ਚਰਚ ਮੈਂ ਤੁਹਾਨੂੰ ਕਹਿਣਾ, ਇਹ ਗੱਲ ਨੂੰ ਪ੍ਰਭੂ ਕਦੇ ਨਹੀਂ ਸਹਾਰੇਗਾ। ਬਾਹਰ ਆ ਜਾਓ ਇਹਦੇ ਵਿੱਚੋਂ। ਹਾਲੇਲੂਇਆ। ਮੈਂ ਆਸ ਕਰਦਾ ਤੁਹਾਡੇ ਚੋਂ ਕੋਈ ਇਹਨਾਂ ਕੰਮਾਂ 'ਚ ਨਹੀਂ ਹੈਗਾ। ਜੇ ਕੋਈ ਹੈ, ਮੇਰੀ ਬੇਨਤੀ ਏ, ਤੁਸੀਂ ਅੱਗ ਨਾਲ ਖੇਡ ਰਹੇ ਹੋ। ਕਾਹਦੇ ਨਾਲ? ਅੱਗ ਨਾਲ ਖੇਡ ਰਹੇ ਹੋ। ਸੰਤ ਸੁਲੇਮਾਨ ਲਿਖਦਾ, ਕਹਿੰਦਾ ਪ੍ਰਭੂ ਦੀ ਕਿਰਪਾ ਹੀ ਬੰਦੇ ਨੂੰ ਇਹਨਾਂ ਕੰਮਾਂ ਤੋਂ ਬਚਾ ਕੇ ਰੱਖ ਸਕਦੀ ਏ। ਅੱਗ ਨਾਲ ਨਾ ਖੇਡੋ, ਤੁਸੀਂ ਆਪਣੇ ਕੱਪੜੇ ਜਲਨ ਤੋਂ ਬਚਾ ਨਹੀਂ ਪਾਓਗੇ। ਵੈਰੀ ਦੇ ਲਈ ਦਰਵਾਜ਼ੇ ਖੁੱਲ ਜਾਣਗੇ।